Hi guys, good morning, welcome back to the channel. Guys, ਸਵੇਰ ਦੇ ਨਾ 9:30 ਤੋਂ ਉੱਪਰ ਹੋ ਗਏ ਆ ਤੇ ਮੈਂ ਵੀ ਨੀਚੇ ਆ ਗਈ ਸੀ। ਮੈਂ ਆਈ ਸੀ 9:15 ਵਜੇ ਨੀਚੇ ਤੇ ਇੱਧਰ ਮੰਮਾ ਨਾ ਉਹ ਕਰਦੇ ਪਏ ਆ, ਕੰਮ ਕਰਦੇ ਪਏ ਆ ਤੇ ਪਾਪਾ ਸਕੂਟੀ ਕੱਢਦੇ ਪਏ ਆ। ਬਾਹਰ ਧੁੱਪ ਨਿਕਲਦੀ ਪਈ ਆ ਹੱਲੇ। ਗਾਈਜ਼, ਅਸੀਂ ਨਾ ਘਰ ਦਾ ਨਾ ਕੁਛ ਲੈਣ ਚੱਲੇ ਆ, ਜਿਹੜਾ ਕਿ ਕਾਫੀ ਟਾਈਮ ਤੋਂ ਖਤਮ ਹੋਇਆ ਪਿਆ ਸੀਗਾ ਤੇ ਲਿਆਂਦਾ ਨਹੀਂ ਸੀਗਾ ਤੇ ਆ ਜਾਣਾ ਸੀ 15 ਕੁ ਮਿੰਟ ਵਿੱਚ, ਬਹੁਤਾ ਟਾਈਮ ਨਹੀਂ ਲੱਗਣਾ ਸਾਨੂੰ। ਤੇ ਮੰਦਰ ਦਾ ਪਰਦਾ ਹਲੇ ਲਗਾਇਆ ਨਹੀਂ ਹੈਗਾ ਕਿਉਂਕਿ 10 ਵਜੇ ਲਾਈਦਾ ਆ ਤੇ ਹਲੇ 10 ਵਜੇ ਨਹੀਂ ਹੈਗੇ, ਤੁਸੀਂ ਦੇਖ ਹੀ ਲਿਆ। ਤੇ ਮੈਂ ਤੇ ਪਾਪਾ ਥੋੜ੍ਹੇ ਟਾਈਮ ਤੱਕ। ਗਾਈਜ਼ ਦੇਖੋ, ਸੜਕ ਤੇ ਬਿਲਕੁਲ ਨਹੀਂ ਰਸ਼ ਹੈਗਾ ਸਵੇਰੇ ਸਵੇਰੇ, ਬਿਲਕੁਲ ਵੀ ਨਹੀਂ, ਜਿਹਨੂੰ ਕਹਿੰਦੇ ਹੁੰਦੇ ਨਾ ਬਿੰਦਾਸ ਹੋ ਕੇ ਡਰਾਈਵ ਕਰੋ ਅੱਜ ਜਿਹਨੇ ਕਰਨਾ। ਗਾਈਜ਼ ਕਿੱਦਾਂ ਉੱਡਦੇ, ਹਲੇ ਨਹੀਂ ਤਾਂ ਉਹ ਨਹੀਂ ਨਿਕਲੀ ਹੋਈ ਧੁੱਪ। ਗਾਈਜ਼, 10 ਵਜੇ ਚ ਵੀ 1 ਮਿੰਟ ਪਿਆ ਤੇ ਅਸੀਂ ਘਰ ਆ ਗਏ। ਤੇ ਹਨਾ ਅਸੀਂ ਬਾਹਰ ਜਾਂਦੇ ਕੀ ਆ, ਮਤਲਬ ਮੈਂ ਤੇ ਮੰਮਾ ਨੂੰ ਹੁੰਦਾ ਕਿ ਸਾਰਾ ਕੰਮ ਮੈਂ ਹੀ ਕਰ ਲਵਾਂ। ਹੁਣ ਮੰਮਾ ਆਟਾ ਵੀ ਗੁੰਨਣ ਲੱਗ ਪਏ ਆ।
ਹੈਲੋ ਗਾਇਸ, ਕੋਈ ਗੱਲ ਨਹੀਂ ਗਾਇਸ, ਫ੍ਰੀ ਸੀਗੀ, ਮੈਂ ਕਿਹਾ ਕੋਈ ਨਹੀਂ ਗੁੰਨ ਲੈਂਦੇ।
ਫ੍ਰੀ ਸੀਗੇ, ਭਾਂਡੇ ਧੋ ਕੇ ਹਟੇ ਸੀਗੇ ਇੰਨੇ ਉਹ ਵੀ।
ਫੇਰ ਕੀ ਹੋਇਆ, ਭਾਂਡੇ ਤਾਂ ਹੋਣੇ ਹੁੰਦੇ ਆ।
ਬਾਹਰ ਮੌਸਮ ਸਹੀ ਸੀਗਾ, ਮਤਲਬ ਇੰਨੀ ਉਹ ਨਹੀਂ ਸੀਗੀ, ਠੰਡ ਨਹੀਂ ਸੀਗੀ ਤੇ ਨਾਲੇ ਧੁੱਪ ਨਿਕਲੀ ਪਈ ਸੀ ਹਲਕੀ ਜਿਹੀ, ਮਤਲਬ ਠੰਡੀ ਹਵਾ ਆਉਂਦੀ ਪਈ ਸੀਗੀ। ਤੇ ਮੈਂ ਪਾਪਾ ਨੂੰ ਕਿਹਾ ਕਿ ਜੇ ਆਪਾਂ ਦੁਪਹਿਰ ਨੂੰ ਜਾਂਦੇ ਨਾ ਇਹ ਵੀ ਨਹੀਂ ਸੀ ਆਉਣੀ, ਫਿਰ ਦੁਪਹਿਰ ਨੂੰ ਥੋੜ੍ਹੀ ਗਰਮੀ ਲੱਗਣੀ ਸ਼ੁਰੂ ਹੋ ਜਾਣੀ ਸੀਗੀ। ਗਾਈਜ਼, ਆ ਖੱਟੀਆਂ ਗੋਲੀਆਂ ਦੋ ਹੀ ਰਹਿ ਗਈਆਂ। ਮੈਂ ਤੇ ਪਾਪਾ ਨੇ ਨਾ ਸਾਰੀਆਂ ਮੁਕਾ ਦਿੱਤੀਆਂ ਤੇ ਮਨੀਸ਼ਾ ਦੇ ਵਿੱਚ ਵਿੱਚ ਖਾਂਦੀ ਹੁੰਦੀ ਸੀਗੀ ਤੇ ਮੰਮਾ ਨੇ ਤਾਂ ਦੋ ਹੀ ਖਾਧੀਆਂ। ਤੇ ਨਾ ਇੱਕ ਪਾਪਾ ਤਾਂ ਦੋ ਹੀ ਖਾਣ ਲੱਗੇ ਸੀਗੇ। ਮੈਂ ਕਿਹਾ ਪਾਪਾ ਬਟਵਾਰਾ ਹੋ ਗਿਆ,
एक तेरा, एक मेरा।
ਇੱਕ ਤੁਹਾਡੀ ਤੇ ਇੱਕ ਮੇਰੀ। ਮੈਂ ਪਾਪਾ ਨੂੰ ਕਿਹਾ ਕਿ ਬਾਹਰ ਹਲਕੀ ਜਿਹੀ ਠੰਡ ਸੀਗੀ, ਨਾ ਖਾਓ ਖੱਟੀ ਗੋਲੀ ਠੰਡ 'ਚੋਂ ਆ ਕੇ, ਪਰ ਫਿਰ ਵੀ ਪਾਪਾ ਨੇ ਰਿਸਕ ਲਿਆ ਤੇ ਮੈਂ ਤਾਂ ਬਾਅਦ 'ਚ ਹੀ ਖਾਊਂਗੀ ਭਰਾਵਾ। ਤੇ ਮੈਂ ਹੁਣ ਨਾ ਸੂਟ ਕਰਨ ਲੱਗੀ ਸੀਗੀ ਪ੍ਰੈਸ, ਇੱਕੋ ਹੀ ਸੂਟ ਆ, ਇੰਨਾ ਕੁਛ ਖਾਸ ਕੰਮ ਨਹੀਂ ਹੈਗਾ ਤੇ ਮੈਂ ਪ੍ਰੈਸ ਕਰਨ ਲੱਗੀ ਆ। ਤੇ
ਬਾਹਰ ਟ੍ਰੈਫਿਕ ਵਗੈਰਾ ਚੱਲਦੀ ਮਾੜੀ ਮੋਟੀ?
ਨਹੀਂ, ਉੱਦਾਂ ਮੈਂ ਚੱਲਦੇ ਆ, ਬਟ ਗਾਈਜ਼ ਟ੍ਰੈਫਿਕ ਹੈ ਨਹੀਂ ਸੀ ਜਿੱਦਾਂ ਮੈਂ ਤੁਹਾਨੂੰ ਦਿਖਾਇਆ। ਉੱਦਾਂ ਤਾਂ ਛੋਟੇ ਮੋਟੇ ਜਿੱਦਾਂ ਵਹੀਕਲ ਵਗੈਰਾ ਚੱਲਦੇ ਪਏ ਆ। ਦੇਖੋ ਡਾਲੀ ਵੇਟ ਕਰਦੀ ਪਈ ਕਿ ਕਦੋਂ ਮੈਨੂੰ ਦੁੱਧ ਪਾ ਕੇ ਆਵਾਂ। ਪਾਪਾ ਫੜੀਓ ਆਇਆ।
ਗਾਇਸ, ਮਾਰਨਿੰਗ ਦਾ ਕੰਮ ਨਿਬੜ ਗਿਆ, ਜਿੱਦਾਂ ਭਾਂਡੇ ਵੀ ਧੋ ਲਏ, ਪਾਣੀ ਵੀ ਭਰ ਲਿਆ ਤੇ ਦੂਸਰਾ ਮੋਨਾ ਨੇ ਸਫਾਈ ਵੀ ਕਰ ਲਈ। ਤੇ ਹੁਣ ਜਿੱਦਾਂ ਅੱਜ ਬਾਜ਼ਾਰ ਬੰਦ ਆ, ਕੰਮ ਕੁੰਮ ਤਾਂ ਇੰਨਾ ਹੈ ਨਹੀਂ ਕਿਉਂਕਿ ਬਾਜ਼ਾਰੋਂ ਕੋਈ ਚੀਜ਼ ਵੀ ਨਹੀਂ ਮਿਲਣੀ, ਸਿਰਫ ਮੈਡੀਕਲ ਤੇ ਹੋਰ ਮਾੜੇ ਮੋਟੇ ਕੋਈ ਮੈਨੂੰ ਲੱਗਦਾ ਖੁੱਲ੍ਹਾ ਹੋਣਾ, ਬਾਜ਼ਾਰ ਕੋਈ ਖਾਸ ਖੁੱਲ੍ਹਾ ਨਹੀਂ। ਤੇ ਬਾਕੀ ਹੁਣ ਅਸੀਂ ਤਾਂ ਫ੍ਰੀ ਆ, ਸਾਡੇ ਕੋਲ ਕੰਮ ਪਹਿਲਾਂ ਵੀ ਨਹੀਂ ਸੀਗਾ।
ਸਾਨੂੰ ਕੋਈ ਫਰਕ ਨਹੀਂ,
ਤੇ ਮੋਨਾ ਕਹਿੰਦੀ ਪੁੱਛ
ਸਾਨੂੰ ਕੋਈ ਫਰਕ ਨਹੀਂ, ਪਹਿਲਾਂ ਵੀ ਨਹੀਂ ਕੰਮ ਸੀਗਾ ਤੇ ਹੁਣ ਵੀ ਨਹੀਂ ਕੰਮ ਹੈਗਾ।
ਗਾਇਸ, ਮੋਨਾ ਕਹਿੰਦੀ ਸਾਨੂੰ ਕੋਈ ਫਰਕ ਨਹੀਂ ਕਿਉਂਕਿ ਪਹਿਲਾਂ ਵੀ ਕੰਮ ਹੈ ਨਹੀਂ ਤੇ ਸੀਗਾ ਤੇ ਹੁਣ ਵੀ ਨਹੀਂ, ਪਰ ਫਰਕ ਤਾਂ ਪੈਂਦਾ ਗਾਇਸ, ਖਰਚੇ ਤਾਂ ਉਹੀ ਰਹਿੰਦੇ ਆ। ਤੇ ਜਿੱਦਾਂ ਹੁਣ ਚਲੋ ਥੋੜ੍ਹਾ ਬਹੁਤਾ ਹੀ ਹੋਵੇ ਬੰਦਾ ਕਰ ਲੈਂਦਾ ਹਨਾ, ਪਰ ਇਸ ਸਾਲ ਤਾਂ ਜ਼ਿਆਦਾ ਹੀ ਕੰਮ ਖਰਾਬ ਰਿਹਾ ਤੇ ਕੰਮ ਹੈ ਵੀ ਨਹੀਂ। ਜਿਹਨੂੰ ਪੁੱਛੋ ਉਹੀ ਕਹਿੰਦਾ ਸਾਡਾ ਵੀ ਕੰਮ ਬਹੁਤ ਮੰਦਾ ਹੈ ਨਹੀਂ, ਪਰ ਗਾਇਸ ਖਰਚੇ ਰੋਜ਼ ਉਹੀ ਆ, ਇਸ ਕਰਕੇ ਕੰਮ ਤਾਂ ਹੋਣਾ ਜ਼ਰੂਰੀ ਆ।
ਇਸ ਦੁਕਾਨ ਦਾ ਕੰਮ ਤਾਂ ਹੈ ਨੀਗਾ ਤੇ ਹਨਾ ਮੰਮਾ ਕਹਿੰਦੇ ਤੁਸੀਂ ਮੇਰਾ ਹੀ ਸੂਟ ਬਣਾ ਦਿਓ ਤੇ ਪਾਪਾ ਨਾ ਮੰਮਾ ਦਾ ਸੂਟ ਬਣਾਉਣ ਲੱਗੇ ਆ। ਮੈਂ ਸੂਟ ਕਦੋਂ ਦਾ ਖਰੀਦਿਆ ਪਿਆ ਨਾ ਤੁਸੀਂ? ਨਹੀਂ ਖਰੀਦਿਆ ਨਹੀਂ ਪਿਆ।
ਗਾਇਸ ਮੈਂ ਖਰੀਦਿਆ ਨਹੀਂ ਕਿਉਂਕਿ ਇਹ ਸੂਟ ਮੈਨੂੰ ਮੇਰੀ ਸਿਸਟਰ ਨੇ ਦਿੱਤਾ ਸੀ। ਮੈਂ ਕਿਹਾ ਚੱਲ ਫ੍ਰੀ ਆ ਤਾਂ ਆਪਾਂ ਆਪਣੇ ਕੰਮ ਕਰ ਲੈਂਦੇ ਆ ਨਾ, ਜਾਨੂੰ ਕੋਈ ਨਾ ਕੋਈ ਕੰਮ ਕੁਮ ਆ ਜਾਊਗਾ ਫਿਰ ਕਰ ਲਵਾਂਗੇ।
ਕਿਉਂਕਿ ਗਾਇਜ਼ ਆਪਾਂ ਉਮੀਦ ਹੀ ਲਗਾ ਸਕਦੇ ਹਾਂ ਕਿਉਂਕਿ ਉਮੀਦ ਤੇ ਦੁਨੀਆ ਕਾਇਮ ਆ, ਮੇ ਵੀ ਕੰਮ ਆ ਜਾਵੇ। ਗਾਇਜ਼ ਦੇਖੋ ਕੁੜੀ ਪਤਾ ਨਹੀਂ ਕੀ ਕਰੀ ਜਾਂਦੀ ਹੈ, ਬੈੱਡ ਤੇ ਖੜੀ ਹੋ ਗਈ ਆ।
ਗਾਇਸ ਪਾਪਾ ਸ਼ਾਰਟ ਦੇਖਦੇ ਆ, ਪਾਪਾ ਸ਼ਾਰਟ ਦੇਖਦੇ।
ਹਾਂ ਤੇ ਚ ਨਾ ਹੱਸਣ ਦੀ ਕੀ ਗੱਲ, ਪਾਪਾ ਸ਼ਾਰਟ ਦੇ ਦਿੱਤਾ।
ਨਹੀਂ ਪਾਪਾ ਦੇਖਦੇ, ਮੈਂ ਦਿਖਾਈ ਜਾਂਦੀ, ਪਾਪਾ ਫੇਰ ਨੀਚੇ ਕਰਕੇ ਦੇਖਦੇ, ਮੈਂ ਫੇਰ ਦਿਖਾਈ ਜਾਂਦੀ। ਪਾਪਾ ਮਜ਼ਾ ਆ ਰਿਹਾ, ਪਾਪਾ ਮਜ਼ਾ ਆ ਰਿਹਾ।
ਹੂੰ ਆਹੋ ਨਾ।
ਨਾ ਕਰ ਮਨੀਸ਼ਾ ਇਰੀਟੇਟ।
ਇੱਕ ਤਾਂ ਪਾਪਾ ਇਹ ਬੋਲਦੇ ਤੇ ਪਾਪਾ ਦੀ ਪਰੀਆਂ ਤੇ ਗਜਬ ਕਰਨਾ ਮੈਂ,
ਆਹੋ
ਇਹ ਤਾਂ ਪਾਪਾ ਨੇ ਦੇਖਣਾ ਹੀ ਹੁੰਦਾ ਕਿਉਂਕਿ ਫਨੀ ਬਹੁਤ ਪੁੱਠੇ ਹੋ ਹੋ ਡਿੱਗਦੇ ਸਾਰੇ, ਬੜੇ ਫਨੀ ਹੁੰਦੇ ਆ।
ਕਿਉਂਕਿ ਫਨੀ ਇੰਨੇ ਹੁੰਦੇ ਆ।
ਚੱਲੀ ਆ ਮੈਂ ਅੰਡੇ ਮੰਜ।
ਗਾਇਜ਼ ਦੇਖੋ ਮਨੀਸ਼ਾ ਨਾ ਡਾਂਟ ਖਾਣ ਦੇ ਉਹ ਬਣਾਉਂਦੀ ਪਈ ਪਲਾਨ, ਦੇਖੋ ਪਲਾਨ ਬਣਾਉਂਦੀ ਪਈ ਹੈ।
Guys ਜੇ ਮੈਂ ਨਹੀਂ ਬੈਠੀ ਤਾਂ ਕੋਈ ਨਹੀਂ ਬੈਠੂਗਾ।
What are you doing?
ਉਠੋ।
ਇਸ ਹਿਸਾਬ ਨਾਲ ਤਾਂ ਤੂੰ ਸਾਰਾ ਦਿਨ ਬੈਠਦੀ ਆ,
गजब बेइज्जती है।
ਤੇ ਸਾਰੇ ਦਿਨ ਤੁਸੀਂ ਬੈਠੇ ਸੀ ਨਾ ਮੇਰੇ ਨਾਲ, ਤੁਸੀਂ ਬੈਠੇ ਸੀ ਨਾ ਮੇਰੇ ਨਾਲ।
ਫਿਰ ਸਾਨੂੰ ਕੀ ਕਰਨਾ ਚਾਹੀਦਾ? ਸਟਾਪ, ਬਦਤਮੀਜ਼ੀ ਨਹੀਂ ਕਰਨੀ ਮੇਰੇ ਨਾਲ।
ਅੰਬਲ ਲਾ ਤੇ ਆਪਣਾ ਭਾਂਡੇ ਮਾਂਜ ਜਾ ਕੇ।
ਦੁਬਾਰਾ ਕਦੇ ਮੰਨ ਜੂਗੀ ਮੈਂ ਜਿਹੜਾ ਜਿਹਨਾਂ ਨੇ ਤੂੰ ਮਾਂ ਜਾਈਆਂ।
ਪਤਾ ਮੈਨੂੰ ਮੈਂ ਤੋਂ ਆਈ ਹਾਂ। ਪਾਪਾ ਉਧਰ, ਪਾਪਾ ਇੱਥੇ ਤਾਂ ਗੇਮ ਵੀ ਨਹੀਂ ਹੈਗੀ।
ਲਗਾਤਾਰ ਪਾਪਾ ਫੋਨ ਦਾ ਪ੍ਰਯੋਗ ਕਰਦੇ ਹੋਏ, ਪਾਪਾ ਲਗਾਤਾਰ ਫੋਨ ਦਾ ਪ੍ਰਯੋਗ ਕਰਦੇ ਹੋਏ।
ਦੇਖਣੀ ਥੋੜੀ ਆ ਗੇਮ ਹੀ ਦੇਖਣੀ ਆ।
ਦੇ ਦੇ ਹੁਣ ਪਾਪਾ ਦੀ ਪਰੀਆਂ ਦੇ ਗਜਬ ਕਰਨਾ ਮੈਂ। ਗਾਇਸ ਕੱਲ ਪਰਸੋਂ ਨਾ, ਪਰਸੋਂ ਕੱਲ ਪਰਸੋਂ ਪਤਾ ਕੀ ਹੋਇਆ? ਮਤਲਬ ਜਦੋਂ ਸਵੇਰੇ ਹੋਈ, ਸਵੇਰਾ ਹੋਇਆ ਹਨਾ, ਉਦੋਂ ਨਾ ਅਲਾਰਮ ਵੱਜਾ ਤੇ ਹਨਾ ਇੱਕਦਮ ਪਾਪਾ ਨੇ ਨਾ, ਪਤਾ ਨਹੀਂ ਪਾਪਾ ਨੂੰ ਕੀ ਦੱਸਿਆ, ਪਾਪਾ ਨੇ YouTube ਖੋਲ੍ਹਿਆ, ਆਵਾਜ਼ ਪਤਾ ਨਹੀਂ ਫੁੱਲ ਕੀਤੀ ਹੋਈ ਸੀ ਫੋਨ ਦੀ, ਤੇ ਪਾਪਾ ਨੇ ਪਹਿਲੀ ਵੀਡੀਓ ਕਲਿੱਕ ਕੀਤੀ ਤੇ ਉਹ ਚੀਜ਼ ਨੇ ਨਾ ਪਾਪਾ ਕੀ ਬਰੀ ਹੋ ਗਏ ਗਜਬ ਕਾਰਨਾਮੇ।
ਮੈਂ ਕਿਹਾ ਪਾਪਾ ਇਹਦੀ ਆਵਾਜ਼ ਘੱਟ ਕਰ ਲਓ, ਸਾਰੇ ਸੁੱਤੇ ਪਏ, ਤੇ ਉਹ ਇੰਨੀ ਉੱਚੀ ਬੋਲਿਆ ਭਾਈ।
ਨਹੀਂ ਤਾਂ ਤੂੰ ਕਾਰਨਾਮਾ ਕਰ ਦੇਣਾ ਸੀਗਾ ਤੇ ਕੋਈ ਸਵੇਰੇ ਸਵੇਰੇ ਉੱਠ ਕੇ।
ਆਹੋ, ਨਹੀਂ ਤਾਂ ਜੁੱਧ ਹੋ ਜਾਣਾ ਸੀ ਜੁੱਧ। ਹਜੇ ਵੀ ਪਾਪਾ ਹੀ ਦੇ ਪਏ।
ਨਹੀਂ, ਕੁਛ ਹੋਰ ਦੇ ਦੇ।
ਹਾਂ, ਹੋਰ ਦੇ ਦੇ ਪਏ। ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਸੀ ਗਜਰੇਲਾ ਬਣਾਇਆ ਸੀਗਾ ਤੇ ਹਨਾ ਉਹ ਅਸੀਂ ਫ੍ਰਿਜ ਆਪਣੇ ਆਪ ਖੁੱਲ ਗਈ ਤੇ ਹਨਾ ਉਹ ਕੀ ਕਹਿੰਦੇ ਆ, ਹਾਂ, ਅਸੀਂ ਉਦੋਂ ਖਾਧਾ ਸੀ, ਉਸ ਤੋਂ ਬਾਅਦ ਖਾਧਾ ਹੀ ਨਹੀਂ। ਤੇ ਹੁਣ ਮੋਨਾ ਨੂੰ ਗਰਮ ਕਰਨ ਲੱਗੀ ਆ ਤੇ ਹੁਣ ਮੋਨਾ ਨੂੰ ਗਰਮ ਕਰਨ ਲੱਗੀ ਆ ਤੇ ਮੋਨਾ ਤੁਹਾਨੂੰ ਗਰਮ ਕਰਕੇ ਦਿਖਾਊਗੀ। ਉਦੋਂ ਗਰਮ ਕਰਕੇ ਕੀ ਦਿਖਾਉਣਾ, ਤੇ ਮੰਮਾ ਕਹਿੰਦੇ ਸੀ ਖਾ ਲੈਣੇ ਥੋੜਾ ਜਿਹਾ, ਇਸ ਲਈ ਅਸੀਂ ਗਰਮ ਕਰਕੇ ਹੁਣ ਗਜਰੇਲਾ ਖਾਵਾਂਗੇ, ਕਿਉਂਕਿ ਜੇ ਨਾ ਖਾਧਾ ਤਾਂ ਖਰਾਬ ਹੋ ਜਾਣਾ ਨਾ।
ਇੰਨਾ ਵੀ ਨਹੀਂ ਪੁਰਾਣਾ ਵੈਸੇ।
ਨਹੀਂ ਲੈ,
ਪਰਸੋਂ ਬਣਾਇਆ ਸੀ I think.
ਤੈਨੂੰ ਪਤਾ ਹੁਣ ਗਰਮੀ ਆ ਗਈ ਆ ਨਾ ਤਾਂ।
ਹਾਂ, ਇਹ ਕਿੰਨੀ ਗਰਮੀ, ਜੂਨ ਦਾ ਮਹੀਨਾ ਚੱਲਦਾ ਪਿਆ।
ਮੰਮਾ ਕਹਿੰਦੇ ਹੁੰਦੇ, ਮੰਮਾ ਤੇਰੀ ਸਬਜ਼ੀ ਨੂੰ ਵੀ ਕਹਿੰਦੇ ਹੁੰਦੇ ਕੱਢ ਲਾ ਤਾਂ, ਤੇ ਇਸ ਲਈ ਹੁਣ ਅਸੀਂ ਗਜਰੇਲਾ ਗਰਮ ਕਰਕੇ ਖਾਵਾਂਗੇ। ਗਾਇਸ, ਹੁਣੇ ਹੁਣੇ ਨਾ ਮੋਨਾ ਨੇ ਇੱਕ ਕਾਂਡ ਕਰਨ ਲੱਗੀ ਸੀ ਇਹ ਨਾ। ਹਾਂ,
ਮੈਂ ਦੱਸਦੀ ਰੋਜ਼। ਗਾਇਸ, ਅੱਜ ਨਾ ਮੇਰੇ ਨਾਲ ਇੱਕ ਫਿਲਮੀ ਸੀਨ ਹੋਇਆ, ਮੈਂ ਤੁਹਾਨੂੰ ਦੱਸਦੀ।
ਅੱਛਾ।
ਇਹਦਾ ਟਿਫਿਨ ਬਾਕਸ ਨਾ ਇੱਥੇ ਪਿਆ ਸੀ ਤੇ ਉਹ ਨਾ ਆ ਇਹਦੇ ਭਾਂਡੇ ਬਰਤਨ ਦੇ ਖਿਸਕਣ ਨਾਲ ਨਾ ਇੱਦਾਂ ਨੀਚੇ ਡਿੱਗ ਗਿਆ ਤੇ ਲਿਟਰਲੀ ਇੱਥੇ ਆ ਗਿਆ ਸੀ। ਮੈਂ ਏਦਾਂ ਹੱਥ ਕਰ ਲਈ, ਮੈਂ ਬਚਾਇਆ।
ਜੇ ਬੇਟਾ ਇਹ ਡੈਕ ਟੁੱਟ ਜਾਂਦਾ ਨਾ,
ਉਹੀ ਤਾਂ ਮੈਂ ਕਹਿੰਦੀ ਸੀ, ਮੈਂ ਇੱਥੇ ਨਾ ਖੜੀ ਹੁੰਦੀ ਫੇਰ।
ਫਿਰ ਮੈਂ ਤੈਨੂੰ ਤੋੜ ਦੇਣਾ ਸੀ।
ਰੱਬ ਨੇ ਮੈਂ ਇੱਥੇ ਖੜੀ ਸੀ।
ਪਤਾ ਹੈ ਕਿੰਨਾ ਐਕਸਪੈਂਸਿਵ?
ਨਹੀਂ।
ਪਤਾ ਹੀ।
ਤੇ ਮੈਂ ਇਹਨੂੰ ਤੋੜ ਦੇਣਾ ਸੀ, ਮੰਮਾ ਨੇ ਮੈਨੂੰ ਤੋੜ ਦੇਣਾ ਸੀ, ਕਿਉਂਕਿ ਮੰਮਾ ਨੇ ਕਹਿਣਾ ਸੀ ਇੰਨੇ ਪੈਸੇ ਲਾਉਣ ਦੇ ਬਾਵਜੂਦ ਵੀ ਟੁੱਟ ਗਿਆ। ਤੇ ਹਨਾ ਬਚ ਗਿਆ। ਇਹ ਉੱਪਰ ਭਾਂਡੇ ਛੇੜਦੀ ਸੀਗੇ, ਹੱਥ ਨਹੀਂ ਟੱਕਦੇ ਇਹਦੇ।
ਮੈਂ ਛੇੜਦੀ ਨਹੀਂ ਪਈ ਸੀ, ਤੈਨੂੰ ਪਤਾ ਉਹ ਫਿਸਲਦੀ ਆ ਉੱਥੋਂ।
ਤੂੰ ਹੱਥ ਮਾਰੇ ਸੀ, ਮੈਂ ਦੇਖਿਆ।
ਤੇਰਾ ਡੱਬਾ ਬਚਾਇਆ, ਉਹ ਤੇ ਇਲਜ਼ਾਮ ਮੇਰੇ ਤੇ ਲਗਾਤਾ।
ਉਹ ਤੇ ਤੈਨੂੰ ਤਾਂ ਬਚਾਉਣਾ ਤਾਂ ਪੈਣਾ ਹੀ ਸੀ ਬੇਟਾ। ਹਾਂ,
ਬਾਰ ਬਾਰ ਫਿਸਲੀ ਜਾਂਦੀ, ਹੁਣ ਮੇਰਾ ਥੋੜੀ ਗਲਤੀ ਹੈ।
ਤੂੰ ਹੱਥ ਮਾਰਿਆ ਸੀ ਤਾਂ ਉਹ ਫਿਸਲੀ ਸੀ।
ਮਾਤਾ ਜੀ, ਮੈਂ ਹੱਥ ਨਹੀਂ ਮਾਰਿਆ ਸੀ।
ਵਧੀਆ,
ਦੇਵੀ ਜੀ, ਮੈਂ ਹੱਥ ਨਹੀਂ ਮਾਰਿਆ ਸੀ।
ਸ਼ੁਕਰ ਤੂੰ ਆਪਣੀ ਗਲਤੀ ਸਵੀਕਾਰ ਕਰ ਲਈ।
ਸਵੀਕਾਰ ਤਾਂ ਕੀਤੀ ਸੀ ਮੈਂ।
ਤਾਂ ਹੱਥ ਜੋੜੇ ਆ ਨਾ ਤੂੰ, ਬਸ ਉਹਨੂੰ ਹੀ ਕਹਿੰਦੇ ਆ, ਸਮਝੀ? ਗਾਇਸ, ਹੁਣ ਹੋ ਚੁੱਕੀ ਹੈ ਰਾਤ ਤੇ ਅਸੀਂ ਗਾਜਰ ਦਾ ਹਲਵਾ ਖਾ ਲਿਆ ਸੀਗਾ ਤੇ ਟੇਸਟੀ ਸੀਗਾ ਤੇ ਖਤਮ ਹੋ ਗਿਆ। ਤੇ ਚਲੋ ਕੋਈ ਨਹੀਂ ਮੰਮਾ, ਹੁਣ ਕਦੋਂ ਬਣਾਵਾਂਗੇ?
ਜਦੋਂ ਗਾਜਰਾਂ ਮਿਲ ਗਈਆਂ ਫਿਰ ਬਣਾ ਲਾਂਗੇ।
ਕਹਿੰਦੇ ਜਦੋਂ ਗਾਜਰਾਂ ਮਿਲ ਗਈਆਂ ਫਿਰ ਬਣਾ ਲਾਂਗੇ। ਚਲੋ ਕੋਈ ਨਹੀਂ, ਬਣਾ ਲਾਂਗੇ। ਤੇ ਮੰਮਾ ਨੇ ਅੱਜ ਆਪਣਾ ਇੱਕ ਸੂਟ ਕਟਾਇਆ ਸੀ ਨਾ ਮੰਮਾ, ਕਿਹੜਾ ਰੰਗ? ਮਜੰਟਾ ਕਲਰ। ਤੇ ਮਜੰਟਾ ਕਲਰ ਦਾ ਕਟਾਇਆ ਸੀ ਮੰਮਾ ਨੇ ਆਪਣਾ ਸੂਟ। ਤੇ ਉਹ ਮੋਨਾ ਨੂੰ ਕੀ ਦਿਸਿਆ, ਮਹਿੰਦੀਆਂ ਕੱਢ ਲਈਆਂ ਨੀ ਹੈ ਕੁੜੀ।
ਕੁਛ ਨਹੀਂ।
ਸਿੱਖਣੀ ਹੈ ਹੈ। ਤੇ ਗਾਇਸ, ਰਾਤ ਹੋ ਗਈ ਆ ਹਨਾ, ਪਾਪਾ ਉੱਤੇ ਚਲੇ ਗਏ ਆ। ਪਾਪਾ ਨੂੰ ਵੀ ਰੋਟੀ ਦੇ ਆਂਦੀ ਸੀ ਮੋਨਾ ਨੇ ਤੇ ਮੈਂ ਵੀ ਖਾ ਲਈ। ਮੰਮਾ ਤੇ ਮੋਨਾ ਨੇ ਅੱਜ ਪਹਿਲੀ ਖਾ ਲਈ ਸੀ, ਕਿਉਂਕਿ ਪਹਿਲੇ ਖਾ ਲੈਂਦੇ ਹੁੰਦੇ, ਕਹਿੰਦੇ ਹੁੰਦੇ ਬਾਅਦ ਚ ਫਿਰ ਡਾਈਜੈਸਟ ਨਹੀਂ ਹੁੰਦੀ ਨਾ। ਪਾਪਾ ਇਹ ਰਹਿੰਦੇ ਤਾਂ ਰੋਟੀ ਖਾ ਕੇ ਬਹਿ ਜਾਂਦੇ ਆ, ਕੋਈ ਐਕਟੀਵਿਟੀ ਨਹੀਂ ਕਰਦੇ ਤਾਂ। ਤੇ ਮੈਂ ਤਾਂ ਹੁਣੀ ਰੋਟੀ ਖਾ ਕੇ ਹਟੀ ਆ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਣਾ vlog ਚ, ਬਾਏ।